ਸਤਿ ਸ਼੍ਰੀ ਅਕਾਲ ਵੀਰੇ, ਮੈਂ Sonu Singh Snake Catcher ਪਟਿਆਲੇ ਤੋਂ ਜੀ। ਤੇ ਵੀਰ ਜੀ, ਸਾਡੇ ਕੋਲ ਆਈਆਂ ਦੋ ਕੁੱਲਾਂ ਸਨੇਕ ਦੀਆਂ ਜੀ। ਇੱਕ ਸਨੇਕ ਹੈਗਾ ਜੀ ਭਾਰਤ ਦਾ ਜ਼ਹਿਰੀਲਾ ਸੱਪ ਜੀ, ਕਾਮਨ ਕਰੇਟ ਜੀ, ਠੀਕ ਹੈ, ਸਾਇਲੈਂਟ ਕਿਲਰ, ਠੀਕ ਹੈ ਜੀ। ਤੇ ਦੂਆ ਸਨੇਕ ਹੈਗਾ ਸਾਡੇ ਕੋਲ ਕਾਮਨ ਉਲਫ ਸਨੇਕ, ਜੋ ਸਾਡੇ ਕਾਮਨ ਕੀ ਆਮ ਸਾਡੇ ਘਰਾਂ 'ਚ ਮਿਲ ਜਾਂਦਾ ਜੀ ਉਹ ਜੀ। ਤੇ ਜਿਹੜਾ ਪਹਿਲਾ ਸਨੇਕ ਹੈ ਜੀ, ਉਹ ਫਲੋਰ ਤੇ ਫਿਰ ਰਿਹਾ ਜੀ ਜਾ ਕੇ ਜੀ, ਤੇ ਆਪਾਂ ਨੂੰ ਰੈਸਕਿਊ ਕਰਦੇ ਹਾਂ ਆਪਾਂ ਜਾ ਕੇ। ਉਹ ਸਨੇਕ ਹੋਣ ਤੋਂ ਨਹੀਂ, ਬਹੁਤ ਚਿਰ ਤੋਂ ਦਿਖ ਰਿਹਾ ਸੀ, ਇੱਕ ਦੋ ਦਿਨ ਤੋਂ। ਤੇ ਵੀਰ ਜੀ ਨੇ ਸਾਨੂੰ ਫੋਨ ਕੀਤਾ ਤੇ ਵੀ ਕੀ ਕੀਤਾ ਜਾਵੇ। ਅਸੀਂ ਰੈਸਕਿਊ ਤੇ ਵੀ ਗਏ ਸੀ ਇੱਕ ਦੋ ਵਾਰ ਉਹਦੇ ਘਰ ਇਹਨਾਂ ਦੇ, ਤੇ ਸਨੇਕ ਸਾਨੂੰ ਨਹੀਂ ਮਿਲਿਆ ਹੈਗਾ। ਤੇ ਆਪਾਂ ਵੀਰ ਜੀ ਨੂੰ ਕਿਹਾ ਵੀ ਤੁਸੀਂ ਆਟਾ ਲੈ ਕੇ ਨਾ ਵੀ ਆਟਾ ਖੰਡਾ ਦਿਓ ਮਾੜਾ ਮਾੜਾ ਜਾ ਕੇ ਉਹਦੇ ਉੱਪਰ, ਤੇ ਵੀ ਸਨੇਕ ਦੇ ਨਿਸ਼ਾਨ ਪੈਣਗੇ ਉੱਪਰ, ਤੇ ਅਸੀਂ ਇਹਨੂੰ ਰੈਸਕਿਊ ਕਰ ਲਾਂਗੇ, ਸਾਨੂੰ ਫਾਈਨਲ ਹੋ ਜਾਏਗਾ ਸਨੇਕ ਉਰੇ ਹੈ। ਤੇ ਭਾਈ ਸਾਹਿਬ ਨੇ ਇਗਨੋਰ ਕਰਤੀ ਗੱਲ। ਕੁਛ ਚਿਰ ਬਾਅਦ ਸਨੇਕ ਦੇਖਿਆ, ਉਹਨਾਂ ਦੇ ਧਿਆਨ ਚ ਆਇਆ ਵੀ ਵੀਰ ਜੀ ਨੇ ਕਿਹਾ ਸੀ ਆਟੇ ਬਾਰੇ। ਉਹਨਾਂ ਨੇ ਆਟਾ ਗੁੰਨਿਆ, ਆਟਾ ਗੁੰਨ ਕੇ ਲੈ ਕੇ ਉੱਪਰ ਗਿਆ ਜਾ ਕੇ ਡੇਢ ਦੋ ਕਿਲੋ ਆਟਾ ਦੇ ਉੱਪਰ, ਤੇ ਸਨੇਕ ਛੋਟਾ ਥੋੜਾ ਜਿਹਾ ਜੀ, ਉਹ ਥੱਲੇ ਦੱਬਿਆ ਪਿਆ ਜਾ ਕੇ ਜੀ। ਹੁਣ ਆਪਾਂ ਜਾ ਕੇ ਫੜਦੇ ਹਾਂ ਜਾ ਕੇ ਇਹਨੂੰ, ਤੇ ਜਾ ਕੇ ਇਹਨੂੰ ਵਧੀਆ ਥਾਂ ਤੇ ਜਾ ਕੇ ਰਿਲੀਜ਼ ਕਰ ਦਾਂਗੇ ਜਾ ਕੇ ਆਪਾਂ ਜੀ। ਵੀਰੇ, ਇੱਕ ਰੈਸਕਿਊ ਵਾਸਤੇ ਆਏ ਹਾਂ ਜੀ। ਭਾਈ, ਕਿਹੜੇ ਏਰੀਆ ਜੀ ਇਹ?
ਭਾਖੜਾ ਕਲੋਨੀ ਹੈ ਭਾਜੀ।
ਭਾਖੜਾ ਕਲੋਨੀ ਵਿੱਚ ਆਏ ਹਾਂ ਜੀ। ਇੱਕ ਸਨੇਕ ਹੈ ਉਰੇ, ਜਾ ਕੇ ਦੇਖਦੇ ਹਾਂ ਕਿਸ ਪ੍ਰਕਾਰ ਦਾ ਜੀਵ ਹੈ ਜੀ। ਚਾਹੇ ਭਾਈ ਪਿੱਛੇ ਖੜ ਜਾਓ ਥੋੜ੍ਹਾ ਜਿਹਾ। ਇਹ ਭਾਈ ਕੀ ਪਾਇਆ ਸੀ?
ਭਾਜੀ, ਆਟਾ ਹੈ।
ਅੱਛਾ, ਆਟਾ ਪਾਇਆ ਜੀ। ਓਹੋ, ਕੰਮ ਗਲਤ ਕਰਤਾ ਸੀ ਜੀ।
ਹਾਂ, ਆਟਾ। ਕੀ ਹੋ ਗਿਆ ਜੀ?
ਇਹਨਾਂ ਵਿੱਚ ਫਿਰ ਪਤਾ ਕੀ ਹੁੰਦਾ ਜੀ, ਇਹ ਦੱਬ ਗਿਆ ਜੀ ਨੀਚੇ ਦੇ।
ਹੋਰ ਤੇ ਭਾਜੀ, ਹੁਣ ਅਸੀਂ ਉਹਨੂੰ ਰੋਕਣਾ ਸੀਗਾ ਨਾ ਕਿਸੇ ਤਰ੍ਹਾਂ।
ਅੱਛਾ, ਰੋਕਣ ਵਾਸਤੇ ਸੀ। ਓਕੇ ਓਕੇ ਓਕੇ।
ਉਹ ਤਾਂ ਅੰਦਰ ਅੰਦਰ ਵੜੀ ਜਾ ਰਿਹਾ ਸੀਗਾ।
ਓਹੋ, ਕੰਮ ਗੜਬੜ ਹੋ ਗਈ ਨਾ ਜੀ।
ਇਹ ਵੀਰੇ, ਐ ਨਾ ਕਰ, ਇਹਦੇ ਨਾਲ ਪਕੜ ਲੈਣਾ ਸੋਟੀ ਕੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਟੈਨਸ਼ਨ ਨਾ ਲਓ ਤੁਸੀਂ। ਆਹ ਸਨੇਕ ਹੈ ਜੀ ਇੱਕ, ਇਹ ਪਛਾਣ ਰੱਖੋ ਸੱਪ ਦੀ ਜੀ। ਇਹ ਕਾਮਨ ਕਰੇਟ ਸੱਪ ਹੈ ਜੀ, ਇਹ ਭਾਰਤ ਦਾ ਜ਼ਹਿਰੀਲਾ ਸੱਪ ਹੈ ਜੀ ਬਹੁਤ ਹੈ ਜੀ। ਵਿਖਾ ਦਿਓ ਜੀ। ਹੈ ਤੇ ਇੱਕ ਬਹੁਤ ਸ਼ਰਮੀਲਾ ਜੀ ਹੁੰਦਾ ਜੀ ਬਹੁਤ ਇਹ, ਠੀਕ ਹੈ ਜੀ।
ਹਾਂਜੀ।
ਤੇ ਸਭ ਤੋਂ ਮੌਤਾਂ ਦਾ ਕਾਰਨ ਇਹ ਹੈ ਜੀ ਇਹ। ਇਹਦਾ ਨਾ ਇੰਡੀਅਨ ਕਾਮਨ ਕਰੇਟ ਹੈ ਜੀ, ਇਹ ਸਾਇਲੈਂਟ ਕਿਲਰ ਸੱਪ ਹੈ ਜੀ ਇੱਕ।
ਅੱਛਾ।
ਇਹ ਇਹ ਰਾਤ ਨੂੰ ਹੀ ਸਰਵਾਈਵ ਕਰਦਾ ਜਾ ਕੇ ਜੀ, ਤੇ ਰਾਤ ਨੂੰ ਨਿਕਲਦਾ ਜਾ ਕੇ ਜੀ ਇਹ। ਤੇ ਇਹ ਜਾ ਕੇ ਬੰਦੇ ਦੇ ਬਿਸਤਰ ਦੇ ਵਿੱਚ, ਤੁਸੀਂ ਸ਼ਾਇਦ ਮੇਰੀ ਗੱਲ ਦਾ ਕੌਨਫੀਡੈਂਸ ਨਹੀਂ ਕਰੋਗੇ, ਤੁਸੀਂ ਯੂਟਿਊਬ ਤੋਂ ਚਾਹੇ ਗੂਗਲ ਦੇ ਉੱਪਰ ਸਰਚ ਮਾਰ ਕੇ ਦੇਖਿਓ ਜਾ ਕੇ ਇਸ ਦੀ ਇਹਦੀ ਕਿ- ਇਹਦੀ ਪਛਾਣ ਕੀ ਹੈ ਸੱਪ ਦੀ ਇਹਦੀ ਜੀ, ਤੇ ਇਸ ਦੇ ਲੱਛਣ ਕੀ ਨੇ ਜੀ ਇਹਦੇ। ਤੇ ਬਹੁਤ ਇਹ ਸਭ ਤੋਂ ਕੋਬਰੇ ਨਾਲੋਂ ਛੇ ਸੱਤ ਗੁਣਾ ਵੱਧ ਭੋਜਨ ਹੈ ਜੀ ਇਹ 'ਚ। ਆਪਾਂ ਨੂੰ ਬੱਚਾ ਨਹੀਂ ਸਮਝਣਾ ਹੈਗਾ ਜੀ, ਬੱਚਾ ਜੀ ਇਹ ਬੱਚਾ ਨਹੀਂ ਹੈਗਾ ਜੀ ਇਹ। ਇਹ ਪੂਰਾ ਮਹਾਕਾਲ ਹੈ ਪੂਰਾ ਇਸ ਟਾਈਮ ਜੀ। ਇਹ ਹੈ ਸ਼ਰਮੀਲਾ ਜੀ ਇਹ। ਇਹ ਰਾਤੀ ਐਕਟਿਵ ਹੁੰਦਾ ਹੈ, ਇਹ ਇਸ ਟਾਈਮ ਐਕਟਿਵ ਹੈ ਪੂਰਾ ਜੀ ਇਹ।
ਮੈਂ ਇਹਨੇ ਦੇਖ ਕੇ ਘੁੰਮਦੀ ਮੈਂ ਬੇਟਾ, ਇਹ ਉਹ ਦੂਜਾ ਲੱਗ ਰਿਹਾ ਹੈ, ਉਹ ਕੋਡੀਆਂ ਜਿਹੇ ਵਾਲਾ।
ਇਹ ਕੋਡੀਆਂ ਵਾਲਾ ਹੀ ਹੈ ਜੀ ਕੋਈ।
ਹਾਂ।
ਠੀਕ ਹੈ ਜੀ। ਤੇ ਸਨੇਕ ਹੈ ਅੰਦਰ, ਉਹ ਜੀ ਅਸੀਂ ਪਹਿਲਾਂ ਵੀ ਫੜੇ ਆ ਔਰ ਇਹ ਅੱਠਵਾਂ ਨੌਵਾਂ ਸੱਪ ਹੈ, ਨੌਵਾਂ। ਭਾਈ ਕਿੰਨਵਾਂ ਸੱਪ ਹੈ ਜੀ ਇਹ?
ਇਹ ਭਾਈ ਮੇਰੇ ਖਿਆਲ ਨਾਲ ਅੱਠਵਾਂ ਨੌਵਾਂ।
ਨੌਵਾਂ ਸੱਪ ਹੈ ਜੀ, ਠੀਕ ਹੈ ਜੀ। ਤੇ ਤੁਹਾਨੂੰ ਕੀ ਕਿਹਾ ਸੀ ਭਾਈ, ਯਾਦ ਹੈ?
ਹਾਂ ਜੀ ਹਾਂ, ਤੁਸੀਂ ਤਾਂ ਪਹਿਲੇ ਹੀ ਕਹਿੰਦੇ ਬਹੁਤ ਜ਼ਿਆਦਾ ਸੱਪ ਨੇ।
ਇਹ ਸੱਪ ਹੀ ਸੱਪ ਨੇ। ਉਹ ਦੋ ਦੁਬਾਰਾ ਵਿੱਚ ਨਾ ਅਹ ਵਿੱਚ ਗਾਇਬ ਹੈ ਜੀ ਅੰਦਰ, ਠੀਕ ਹੈ।
ਹਾਂ ਜੀ ਹਾਂ।
ਉਸ ਗਾਇਬ ਕਰਕੇ ਸਨੇਕ ਬਹੁਤ ਨੇ ਇਹਦੇ ਅੰਦਰ ਜੀ, ਠੀਕ ਹੈ ਜੀ।
ਹਾਂ ਜੀ ਹਾਂ। ਹੁਣ ਤੇ ਛੋਟੇ ਛੋਟੇ ਕਾਲੇ ਨਿਕਲੇ ਭਾਈ ਤਿੰਨ।
ਅੱਛਾ ਜੀ, ਕਾਲੇ ਕਾਲੇ ਹੈ ਕਿ ਕਿੱਥੇ ਬੈਠਾ, ਕਿੱਥੇ ਹੋਇਆ ਜੀ ਇਹ?
ਉਹ ਖੱਡੇ ਜੀ।
ਅੱਛਾ, ਉਸ ਖੱਡੇ ਬੈਠੇ ਪਏ ਜੀ। ਇਹ ਡੱਬਾ ਵੀ ਤਿਆਰ ਕਰ ਲਓ, ਡੱਬਾ ਵੀ ਖੋਲ ਲਓ ਜੀ। ਇਸਮਾ ਜੀ
ਉਹ ਉੱਪਰ ਦੇਖੋ, ਉੱਪਰ ਉੱਪਰ ਉੱਪਰ। ਹਾਂਜੀ ਹਾਂਜੀ ਹਾਂਜੀ, ਉਹ ਦੇਖੋ, ਹੋਰ ਉੱਪਰ ਜਾਓ।
ਉੱਪਰ ਹੋਰ ਹੋ ਜਾ ਜੀ ਮੈਂ।
ਇਹ ਉਹ ਬੈਠਾ।
ਉਹ ਬੈਠਿਆ ਜੀ ਸਨੇਕ, ਅਸੀਂ ਉਹਨੂੰ ਫੜਦੇ ਹਾਂ।
ਡੱਬਾ ਖੋਲੋ।
ਇਹਦੇ ਡੱਕਾ ਦੋ ਜੀ ਇੱਕ।
ਮੇਰੀ ਕੁੜੀ ਕਹਿੰਦੀ ਦੋ ਆ।
ਕਿਹੜੀ ਕੁੜੀ ਨੇ ਜੀ ਲੱਗਿਆ ਮੈਨੂੰ
ਹਾਂ।
ਪਾਪਾ ਦੇਣਾ ਅੰਕਲ ਨੂੰ।
ਆ ਲਓ ਜੀ, ਆਹ ਡੱਕਾ ਝਾੜੂ ਦਾ।
ਹੁਣ ਤਾਂ ਡੱਕਾ ਨਹੀਂ ਪਿਆ ਕੋਈ। ਇੱਧਰ ਵੀ ਗਿਰ ਸੋਹਣਾ ਸੱਪ ਹੋਣਾ, ਠੀਕ ਹੈ।
ਹੈ।
ਸੱਪ ਨੂੰ ਜੋ ਉੱਪਰ ਜਗ੍ਹਾ ਨਹੀਂ ਹੈਗੀ ਨਾ, ਕਵਰ ਨਹੀਂ ਹੋਏਗਾ, ਆਪਾਂ ਉਰੇ ਵੀ ਗਿਰ ਸਕਦੇ ਸੱਪ ਨੂੰ, ਠੀਕ ਹੈ। ਵੱਡੀ ਗੱਲ ਨਹੀਂ ਹੈਗੀ, ਡਰਿਓ ਨਾ, ਕੋਈ ਚੱਕਰ ਨਹੀਂ, ਡਰਿਓ ਨਹੀਂ, ਡਰਨਾ ਨਹੀਂ ਹੈਗਾ।
ਅੱਛਾ।
ਥੋੜਾ ਪਰੇ ਸੁੱਟਿਓ।
ਹਾਂਜੀ ਹਾਂਜੀ।
ਆ ਗਿਆ।
ਹਾਂ ਮੈਂ ਆ ਦੇਖੋ ਜੀ, ਤੁਸੀਂ ਕਹਿੰਦੇ ਸਨੇਕ ਉੱਪਰ ਨਿਕਲਦਾ ਹੈਗਾ ਉਹਦੇ
ਜ਼ੂਮ ਕਰਦੇ ਥੋੜਾ।
ਹੈ ਨਾ, ਜੂਮ ਨਹੀਂ, ਜੂਮ ਨਹੀਂ ਕਰਨਾ, ਜੂਮ ਨਹੀਂ ਕਰਨਾ ਹੈਗਾ। ਬਹੁਤ ਪੋਲਾ ਜਿਹਾ ਫੜਿਆ ਬਾਈ ਜੀ ਆਪਾਂ ਨੇ।
ਡੱਬਾ ਹੀ ਡੱਬਾ।
ਕੋਈ ਗੱਲ ਨਹੀਂ,
ਉਰੇ ਆਓ। ਉਹ ਪਿਆ ਡੱਬਾ। ਧਿਆਨ ਨਾਲ, ਧਿਆਨ ਨਾਲ।
ਟੈਨਸ਼ਨ ਮਤ ਲਓ ਆਪ।
ਉਹ
ਕਰ ਰਿਹਾ ਵਾਈਟ ਦਿਖਾ ਕੁੜੀਏ।
ਹਾਂਜੀ ਹਾਂਜੀ। ਬਾਹਰ ਲੈ ਆਓ, ਬਾਹਰ ਲੈ ਆਓ।
ਭਾਈ ਬਾਹਰ ਲਾ ਜਾ, ਮੈਂ ਤਾਂ ਡਰ ਲੱਗਦਾ ਦੇਖ।
ਲੈ ਢੱਕਣ ਦੋ ਜੀ, ਢੱਕਣ ਦੋ ਕਿੱਥੇ ਹੈ? ਲੋ ਜੀ,
ਓਕੇ।
ਸਨੇਕ ਹੋਇਆ ਬਹੁਤ ਮੁਸ਼ਕਿਲ ਪੈਕ ਹੋਇਆ ਜਾ ਕੇ, ਇਹਨੂੰ ਆਪਾਂ ਜੰਗਲ ਜਾ ਕੇ ਆਪਾਂ ਰਿਲੀਜ਼ ਕਰ ਦਿੰਦੇ ਹਾਂ। ਹਾਂਜੀ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰੇ ਆਪਾਂ ਰਾਤੀ ਦੋ ਸਨੇਕ ਫੜੇ ਸੀ ਆਪਾਂ ਨੇ। ਇਹ ਹੈਗਾ ਜ਼ਹਿਰੀਲਾ ਸੱਪ ਜੀ, ਕਾਮਨ ਕਰੇਟ, ਇਹਦੀ ਪਛਾਣ ਰੱਖੋ ਜੀ ਇਹ। ਤੇ ਆਪਾਂ ਉਹਨੂੰ ਰਿਲੀਜ਼ ਕਰਨ ਵਾਸਤੇ ਆਏ ਆ ਜੰਗਲ ਦੇ ਵਿੱਚ ਜੀ ਇਹਨੂੰ।
ਇਸ ਨੂੰ ਆਪਾਂ ਕੱਢਦੇ ਹਾਂ ਬਾਹਰ ਜੀ। ਰਾਤੀ ਵਿਚਾਰੇ ਵੀਰਾਂ ਨੇ ਨਾ ਇਸ ਨੂੰ ਆਟੇ ਦੇ ਉੱਪਰ ਉਹ ਕਰਤਾ ਸੀ ਇਹਨੂੰ। ਆ ਜਾ ਵੀ ਆ ਜਾ। ਆਪਾਂ ਇਸ ਲੋਟੀ ਬਾਹਰ ਕੱਢ ਦਿੰਦੇ ਹਾਂ ਇਹਨੂੰ। ਦੂਆ ਸਾਡੇ ਕੋਲ ਹੈਗਾ ਜੀ ਕਾਮਨ ਉਲਫ ਸਨੇਕ ਜੀ, ਠੀਕ ਹੈ ਜੀ। ਇਹ ਹੈਗਾ ਜੀ ਨੋਨ ਵੈਨਮਸ। ਹੋ ਗਿਆ ਜੀ, ਓਕੇ।